ਦੇ ਮਾਲਾ ਸਾਡੇ ਕਿਰੋ ਉਸਾਨ ਕਰਦਾ ਫੇਰ ਇੱਥੇ ਕਰਪਾਨ ਦਾ ਫੇਰ ਐਸਲ ਜੀ ਸਾਹਿਬ ਦੇ ਵੱਜ ਜਾਂਦੀ ਫੇਰ ਭਾਈ ਫੇਰ ਤੁਹਾਨੂੰ ਕੋਲ ਹੈਗੀ ਭਾਈ ਕਿਉਂ ਨਹੀਂ ਹੈਗੀ ਮੈਂ ਵੀਡੀਓ ਦਿਖਾਵਾਂ ਮੈਂ ਵੀਡੀਓ ਦਿਖਾਵਾਂ ਤੁਹਾਨੂੰ ਕਰਪਾਨ ਹੈਗੀ ਕਿ ਆ ਜੀ ਕੋਲ ਤੇ ਆ ਬੰਦੇ ਉਹ ਬਿਲਕੁਲ ਭਰਾ ਇਹ ਨਾਲ ਖੜਦਾ ਹੈ ਜੀ ਸਾਡੇ ਨਾਲ ਉਹ ਸਾਰਿਆਂ ਵਾਲੀ ਕਿੰਨੀ ਕਰਪਾਨਾਂ ਉਹਨਾਂ ਦੇ ਪਿੱਛੇ ਆ ਗਈ ਯਾਰ ਕਿੰਨੇ ਕੰਮ ਆਪਾਂ ਨਹੀਂ ਜੀ ਕਰਪਾਨੇ ਯਾਰ ਅਫਸਰ ਕਿਉਂ ਨਹੀਂ ਮਰ ਮਰਦਾ ਹੀ ਆ ਪਰਦੇ ਆ ਅਫਸਰ ਹੈਗੇ ਆ ਕਾ ਕੋਈ ਮੰਨੇਗਾ ਨਹੀਂ ਅਸੀਂ ਆਪਾਂ ਬੜਾ ਆਏ ਦੇਖੋ ਤੁਸੀਂ ਆਏ ਬਹੁਤ ਨਹੀਂ ਤੇ ਨਹੀਂ ਉਹ 6 ਵਜੇ ਦੇ ਬੇਟੇ ਸੁਣ ਨਹੀਂ ਦੇ ਕੋਈ ਉਹ ਉਤਾਲੇ ਬੰਦ ਕਰਨਾ ਚਾਹੀਦਾ ਕੋਡੇ ਨਾਲ ਜਿਹੜੇ ਬੰਦੇ ਨੇ ਉਹ ਅੰਦਰ ਲੱਗੇ ਉਹਨਾਂ ਨੂੰ ਕੁੱਤਾਂ ਦੇ ਉਹ ਮੇਨ ਬੰਦੇ ਆ ਉਹਨਾਂ ਦਾ ਹਵਾਲਾ ਚ ਦੇਣਾ ਦੇ ਆਏ ਹੋ ਨਾ ਲਾਜਮਾਨੇ ਪਹਿਲੇ ਆਇਆ ਨਾ ਸੜਕ ਤੋਂ ਨਿਕਲ ਗਿਆ ਹੀ ਅਹੀਂ ਆਏ ਪਤਾ ਨਹੀਂ ਕਿਤਰਾ ਅਹੀਂ ਥੋੜਾ ਨੇ ਆਏ ਆ ਥੋੜਾ ਲਿਓ ਆਪਣਾ ਤੁਮਾਣਾ ਹੀ ਕੋਈ ਨਾ ਆ ਬਈ ਆਸ ਕੋਈ ਸਾਰਾ ਹੀ ਕੋਈ ਨਾ ਆ ਰਿਹਾ ਥਾੜੇ ਹੀ ਕਿਤੇ ਨਹੀਂ ਹੁੰਦੇ ਥਾੜੇ ਹਾਨੂੰ ਪਤਾ ਸਾਡੀ ਕਾਰਵਾਈ ਨਹੀਂ ਹੋਈ ਥਾੜੇ ਅਹੀਂ ਥਾਣੇ ਲਿਓ ਨਹੀਂ ਦੇ ਨੇ ਲੈ ਗਿਆ ਥਾੜੇ ਆਓ ਆਪਾਂ ਕਿਸੇ ਸ਼ਰਾਬ ਪੀਤੀ ਉਹਨਾਂ ਨੇ ਕਿੰਨੀ ਮਲਾਜਮਾਂ ਦੇ ਗੱਲ ਪੈਂਦੇ ਕਿੰਨੀ ਜ਼ਿਆਦਾ ਸ਼ਰਾਬ ਪੀਤੀ ਆ ਮਲਾਜਮਾਂ ਦੇ ਗੱਲ ਪੈਂਦੇ ਕਿੰਨਾ ਕਿੰਨਾ ਸਮਝਾਉਂਦੇ ਕਿੰਨੀ ਕਿੰਨੀ ਤੇ ਹੁਣ ਚਾਰ ਪੰਜ ਘੰਟੇ ਹੋ ਗਏ ਸੜਕ ਤੇ ਬੈਠੇ ਨਹੀਂ ਕੋਈ ਚਾਰ ਪੰਜ ਘੰਟੇ ਨਹੀਂ ਹੋ ਗਏ ਮੈਂ ਤੁਹਾਨੂੰ ਕਿਹਾ ਸਵੇਰੇ ਲੈ ਕੇ ਆਉਣਾ ਆਪਾਂ ਤੁਹਾਨੂੰ ਕਾਨੂੰਨੀ ਕਾਰਵਾਈ ਕਰ ਦਿੰਦੇ ਆ ਤੁਹਾਡੇ ਨਾਲ ਇੱਥੇ ਹੁਣੇ ਦੇ ਦਿਓ ਅੰਮੋਲਾ ਕੁੜੀ ਦੇ ਦਿਓ ਬੈ ਇੱਤਾਂ ਥੋੜਾ ਦੇਖ ਸਕਦੇ ਮੁੜ ਕੇ ਤੁਸੀਂ ਕੱਲ ਨੂੰ ਕੋਈ ਗੱਲ ਬਾਤ ਆਪਾਂ ਕਾਰਵਾਈ ਆਪਾਂ ਕਾਰਵਾਈ ਕਰਾ ਕੇ ਤੇ ਸਵੇਰੇ ਪੇਸ਼ ਕਰਾ ਦਿੰਨੇ ਆ ਤੁਸੀਂ ਇਹਦੇ ਵਿੱਚ ਆਵਣਗੇ ਉਹ ਖਾਤਾ ਉਹਨਾਂ ਨੇ ਸਵੇਰੇ ਪੇਸ਼ ਕਰਾ ਦੇਣਗੇ ਮੀਡੀਆ ਵਾਲੇ ਸਾਰੇ ਚੱਲਣ ਢੇ ਆ ਸਾਰੇ ਦੇ ਅੱਗੇ ਆਗੇ ਸਵੇਰੇ ਮੀਡੀਆ ਸਾਡਾ ਉਹ ਜਲਦੀ ਵੀ ਪੇਸ਼ ਕਰਾ ਦੇਣ ਕਿਉਂ ਕਹਿੰਦੇ ਪਏ ਆ ਪੰਨੇ ਉਹ ਬੰਦੇ ਸਾਡੇ ਉਹਦੇ ਛੱਡਣ ਹੋਣ ਜਿਹੜੇ ਪੜੇ ਉਹਨਾਂ ਨੇ ਕੀਤੀ ਇਹਨਾਂ ਨੇ ਉਹ ਮੁਲਾਜ਼ਮਾਂ ਦੇ ਗੱਲ ਪਏ ਉਹਨਾਂ ਨੂੰ ਵੀ ਪੇਸ਼ ਉਹ ਵੀ ਛੱਡਨੇ ਪੈਣੇ ਆ ਲਾਜਾ ਕਰਾਉਣਾ ਜੇ ਛੱਡਨੇ ਪੈਣੇ ਉਹ ਸਰ ਨਾਲ ਆ ਡੇ ਉਹ ਬੁਲਾਇਆ ਕਰਾਉਣਾ ਜੀ ਇੱਥੇ ਸੀ ਜੀ ਮੈਂ ਮਿਲਾਂ ਕਰਾਂਗਾ ਜੀ ਉਹਨੇ ਵੜਨੇ ਵੜਨੇ ਜੀ ਆਹ ਉਹ ਵੀ ਇਸ ਵੇਲੇ ਆਹ ਜਿੰਨ ਚਾਰ ਉਹ ਸਾਈਂ ਕਰਾਗੇ ਨਾ ਫੋਨ ਨਹੀਂ ਲੈਣਾ ਕੋਈ ਨਾ ਅਗੇ ਕਿਰਪਾ ਨਾਲ ਰਹਿਣੇ ਉਸ ਕਰਤਾ ਫੋੜੋ ਹਾਂ ਜੀ ਕੀ ਨਾਮ ਆਈ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਜੀ ਕੀ ਮਸਲਾ ਜੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸਲਤਨਵੀਂ ਰੋੜੇ ਆ ਸੀ ਪਿੰਡ ਆਪਣਾ ਇੱਥੇ ਸਲਤਨਵੀਂ ਦੀ ਸਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਗਈ ਸੀ ਤੇ ਉਹ ਅਸੀਂ 2 ਮਹੀਨਿਆਂ ਕੇ ਲੱਭਦੇ ਆ ਨੂੰ ਤੇ ਜੇ ਲੱਭੇ ਆ ਕਿਸੇ ਹੋਟਲ ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਹਮ ਤੇ ਉਸ ਤੋਂ ਉਹਦੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਪੁਲਸ ਵਾਲੇ ਥਾਣੇ ਲੈ ਆ ਹਮ ਤੇ ਨਾਮ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਤਾ ਸੱਚਾ ਰঞ্জੀਤ ਸਿੰਘ ਨਾਲ ਕੋਈ ਕਾਰਵਾਈ ਕੰਡਾ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ 3 ਮਹੀਨੇ ਆਪਨੇ ਉਥੇ ਥਾਣੇ ਜੋ ਰਿਪੋਰਟ ਲਖਾਈ ਹੈ ਜੀ ਅੱਛਾ ਜੀ ਕਾਦੀ ਰਿਪੋਰਟ ਲਖਾਈ ਗਈ ਜੀ ਤੁਹਾਡੇ ਵੱਲ ਲਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ ਆ ਅੱਛਾ ਜੀ ਹੂੰ ਤੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਸੀਸੀਆਈ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ ਜਿਆ ਅਸੀਂ ਹੋਟਲ ਚ ਕੁੜੀ ਮੁੰਡਾ ਦੋਵੇਂ ਫੜ ਲਏ ਆ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤੇ ਜਿਹੜੀ ਕੁੜੀ ਉਹ ਸਾਡੀ ਆਪਣੇ ਵੀ ਆ ਅੱਛਾ ਜੀ ਹਾਂਜੀ ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਣਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ ਤੇ ਜਾਓ ਉਹਨਾਂ ਦੇ ਪਰਚਾ ਕਟੋ ਤੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ ਉਹ ਕਰਨੀ ਆ ਸਰ ਜਦੋਂ ਅੰਚ ਹੋਏ ਸਾਡੀ ਸੁਣਨੀ ਨਹੀਂ ਦੇ ਕੋਈ 7 ਘੰਟੇ ਹੋ ਗਏ ਉਹਨੂੰ ਸੜਕ ਤੇ ਬੈਠੇ ਆ ਇਹ ਕਾਰਵਾਈ ਕੋਈ ਨਹੀਂ ਕਰਦਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ ਸਾਡੇ ਨਾਲ ਬੰਦੇ ਇਹ ਵੀ ਟਾਉਨੋਂ ਅੰਦਰ ਫੜ ਲਿਆ ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ ਅਸੀਂ ਤਾਂ ਅਜੇ ਕੁਛ ਨਹੀਂ ਕੀਤਾ ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੀ ਫਿਰ ਤੇ ਕਾਰਵਾਈ ਹੋਈ ਜਾਊਗੀ ਹੂੰ ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ 6 ਘੰਟੇ ਹੋ ਗਏ ਉਹਨਾਂ ਦੇ ਪਰਚਾ ਨਹੀਂ ਦਿੱਤਾ ਕਾਰਨ ਕੀ ਆ ਕਿਉਂ ਤੁਹਾਡੇ ਬੰਦੇ ਫੜੇ ਗਏ ਆ ਫੜੇ ਗਾਦੇ ਧਰਨਾ ਲਾਇਆ ਬਹੁਤ ਛੁੱਕੇ ਲੈ ਕੇ ਅੰਦਰ ਧਰਨਾ ਕਿਉਂ ਲਗਾਇਆ ਗਿਆ ਗਲਤ ਧਰਨਾ ਲਗਾਇਆ ਗਿਆ ਪਰਚਾ ਨਹੀਂ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਆਲਾ ਨਹੀਂ ਮਿਲੇ ਆਪਾਂ ਜਿੰਨੇ ਵੀ ਹੈਗੇ ਐਸਐਚਓ ਐਸਐ ਅੱਛਾ ਜੀ ਤਾਂ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸ਼ਾਂਤੀ ਦੇ ਨਾਲ ਦੋਨੇ ਜਾਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਰ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਰ ਮੈਰਿਜ ਕਿੱਥਾਂ ਕਰਾਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਕੋਰ ਮੈਰਿਜ ਕਰਾ ਲਈ ਆ ਜੀ ਜੇ ਕੋਰ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਹੋਇਆ 4 ਸਾਲਾਂ ਦਾ ਮੁੰਡਾ ਵਾ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਦਾ ਹਮ ਕਿੰਨਾ ਚਿਰ ਤਲਾਕ ਨਾ ਹੋਵੇ ਉਹਦੇ ਕੋਰ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਤਾਂ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੋ ਖਾਧਾ ਦੀ ਦੱਸਦਾ ਕਿ ਉਹ ਤੇ ਲੋਨ ਪਹਿਲਾਂ ਧਾਰਾ ਬਾਕੀ ਬਾਅਦ ਚ ਵੇਖੀ ਜਾਣੀ ਤੇ ਦੇਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਕਾਲੀ ਗਾਦੀ ਕਰਤੀ ਆ ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਕਰੋ ਅਸੀਂ ਹੁਣ ਮੋਕੇ ਤੇ ਹੋਟਲ ਚੋਂ ਫੜ ਕੇ ਲੈਂਦਾ ਇਹਨਾਂ ਨੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੱਕ ਕੇ ਥੇ ਲੈ ਆਏ ਹਾਂ ਥਾਣੇ ਤੇ ਅਸੀਂ ਤਾਂ ਕਿਹਾ ਤੁਹਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇਨ ਨਹੀਂ ਕਰਦੇ ਹਾਂ ਮੁਕੇ ਤੋਂ ਅਸੀਂ ਚੱਲ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿੱਛੀਵੇਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਅਸੀਂ ਦਿਖਾਈ ਗਈ ਆ ਕੀ ਤੁਸੀਂ ਇਹ ਕੁੜੀ ਦੇ ਨਾਲ ਪੱਛਾ ਆ ਅੱਛਾ ਜੀ ਪੁਰੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੈ ਜਾਂ ਕੁੜੀ ਦਾ ਨਾਮ ਲਿਖਾਇਆ ਹੈ ਜਾਂ ਮੁੰਡੇ ਦਾ ਨਾਮ ਲਿਖਾਇਆ ਹੈ ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱ ਇਹ ਕਿੱਥੇ ਆ ਦਰਬਾਰ ਸਾਹਿਬ ਦੇ ਥੱਲੇ ਦਾ ਆ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤਾਂ ਰਹਿ ਰਹੇ ਨੇ ਇੱਥੇ ਆ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋੜ ਮੈਰੀ ਨਹੀਂ ਅੱਛਾ ਜੀ ਇੱਕ ਮਹੀਨਾ ਹੋ ਗਿਆ ਸੀ ਰਹਿ ਰਹੇ ਹਾਂ ਤੋਂ ਉਥੋਂ ਲੈਂਦਾ ਗਿਆ ਇਹਨਾਂ ਨੂੰ ਜੋ ਕੁਝ ਉੱਪਰ ਕੇ ਲੈਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ ਪਰਚਾ ਕੱਟਣਾ ਸੀ ਹੁਣ ਪਰਚਾ ਕੱਟਾ ਉਹਨਾਂ ਦੇ ਹਾਂ ਤੇਰੀ ਭੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਨਹੀਂ ਕੱਟਣਾ ਤਾਂ ਦੇਖ ਰਸੀ ਗੱਲ ਕਰੀਏ ਕਾਰਵਾਈ ਤਾਂ ਤਾਦੀ ਹੋएगी ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਗੀ ਫੇਰ ਹੀ ਕਰਾਂਗੇ ਨਾਲ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਪੇਕੇ ਨਾਲ ਨਾਲ ਸਾਰੇ ਬੱਟਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵੱਡਾ ਭਰਾ ਛੋਟਾ ਭਰਾ ਸਾਰੇ ਨਾਲ ਆ ਹੂੰ ਕੋਈ ਕਾਰਵਾਈ ਨਹੀਂ ਕਰਨਦੇ ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛੱਡਨ ਦਾ ਹੈ ਇਹਨਾਂ ਨੂੰ ਤਾਂ ਫੜ ਕੇ ਅੰਦਰ ਕੁੱਟੰਦੇ ਆ 6 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਨਾ ਚਾ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਨਹੀਂ ਉਹ ਕਹਿੰਦੇ ਉਹਨਾਂ ਨੂੰ ਮਲਾਇਆ ਹੋਊਗਾ ਉਹਨਾਂ ਦਾ ਨੱਚਾ ਜੀ ਤੁਹਾਡੀ ਕੀ ਮੰਗ ਹੈ ਨਹੀਂ ਤੁਹਾਡੀ ਮੰਗ ਕੀ ਹੈ ਪਰਚਾ ਚਾਹੀਦਾ ਤੁਹਾਨੂੰ ਕੁੜੀ ਮੁੰਡੇ ਦੇ ਸਾਡੇ ਬੰਦੇ ਬਾਹਰ ਕਿੱ데 ਅੰਗਰੇਜ਼ ਬਣੇ ਆਂ ਠੀਕ ਆ ਆਨੀ ਸਰ ਕੀ ਮਾਮਲਾ ਜੀ ਹੈ ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਤੇ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹ ਜਿੰਨ ਲੱਡਕੀ ਇੱਕ ਭੱਜ ਕੇ ਪਿੱਖੀ ਬਣ ਤੋ ਜਿਹੜੇ ਆਏ ਹੋਏ ਆ ਉਹ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜਨੇ ਆ ਤੇ ਉਹਨਾਂ ਦੀ ਗੁੱਟਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਇਹ ਪਰਿਵਾਰਕ ਮੈਂਬਰਾਂ ਵੱਲੋਂ ਤਰਕਸ਼ ਦਿੱਤੀ ਗਈ ਹੈ ਤੇ ਇਸ ਮੌਕੇ ਤੇ ਪੁਲਿਸ ਕਚ ਕਰ ਲਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਗਰਮ ਹੋ ਗਏ ਤੇ ਉਗਰ ਵਿਹਾਰ ਕਰਨ ਲਗੇ ਤੇ ਬਾਅਦ ਦੇ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਦੋਸ਼ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਪਾਗਿਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਕੁੱਣੀ ਇਸ ਨਾਲ ਬੱਦਸ਼ੂਕੀ ਕਰਨ ਲਗੇ ਤੇ ਆਵਾਜ਼ ਦੇ ਵਿੱਚ ਤਲਵਾਰਾਂ ਹੰੜਾ ਪਹਿਰਾਵੇ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹਨਾਂ ਨੂੰ ਐਸੀਬ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਇਸ ਕੁੜੀ ਦੇ ਨਾਲ ਜਾਂ ਇੱਕ ਇਹਨਾਂ ਦੇ ਹੋਰ ਜਿਹੜੀ ਘਰਵਾਨੀ ਤੇ ਬੇਟਾ ਵਿਆਹ ਇਸ ਖਿਲਾਫ ਇਹਨਾਂ ਦੇ ਰੋਸ ਸੀ ਵੀ ਇਹਨਾਂ ਦੇ ਖਿਲਾਫ ਜਿਹੜੀ ਐ ਅਧਿਕਾਰੀ ਕਾਰਵਾਈ ਕੀਤੀ ਗਈ ਹੈ ਜਿਉ ਅਸੀਂ ਉਹਨਾਂ ਆਪਣਾ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰantu ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਲੱਗ ਲੱਗਣਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕਿ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬੱਤਸ ਨੂੰ ਕੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਜਿਉ ਅਸੀਂ ਉਹਨਾਂ ਨੂੰ ਥਾਣੇ ਨਾਲ ਗ੍ਰਿਫਤਾਰ ਕਰ ਲਤਾ ਗਿਆ ਜੀ ਉਹਨਾਂ ਨੂੰ ਹਾਂ ਗ੍ਰਿਫਤਾਰ ਕਰ